ਲੈ ਵੀ ਸੱਜਣੋ, ਦੋ ਗਾਵਾਂ, ਇੱਕ ਤੋਕੜ ਗੱਬਣ ਮੱਝ, ਟੋਟਲ ਤਿੰਨ ਨਗ ਦਿਖਾਵਾਂਗੇ ਬਾਈ ਕੋਲੋਂ, ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਸ਼ੁਰੂਆਤ ਕਰ ਲਾਂਗੇ ਗਰੀ ਇੱਧਰਲੇ ਪੱਖ ਤੋਂ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਕਰਾ ਦਾਂਗੇ ਸੱਜਣੋ ਵੀਡੀਓ ਦੇ ਵਿੱਚ ਹੀ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਵਧੀਆ ਵੀਰੇ, ਵਧੀਆ ਜਮਾ। ਤੁਸੀਂ ਦੱਸੋ।
ਨਾਮ ਤੇ ਨੰਬਰ ਬੋਲ ਦਿਓ।
ਨਾਮ ਵੀਰੇ ਆਪਣਾ ਗੁਰਸ਼ਰਨ ਸਿੰਘ ਹੈ ਵੀਰੇ, ਪਿੰਡ ਆਪਣਾ ਮੰਡੇਰ ਖੁਰਦ, ਨੰਬਰ ਵੀਰੇ ਬਿਆਸੀ ਛੇ ਸੌ ਉਣੰਜਾ ਬਾਰਾਂ ਨੌ ਸੌ ਪੂਰਾ ਵੀਰੇ।
ਬਿਆਸੀ ਛੇ ਸੌ ਉਣੰਜਾ ਬਾਰਾਂ ਪੂਰਾ ਨੌ ਸੌ।
ਬਾਰਾਂ ਨੌ ਸੌ ਵੀਰੇ।
ਜੇ ਪੈਨ ਕਾਪੀ ਨਾ ਵੀ ਹੋਵੇ ਬਾਈ ਚਾਂਸ, ਨੰਬਰ ਯਾਦ ਆਉਣ ਵਾਲਾ ਹੀ ਆ ਨਾ।
ਹਾਂਜੀ ਹਾਂਜੀ, ਬੜਾ ਸੌਖਾ ਨੰਬਰ ਹੈ ਜੀ ਆਪਣਾ।
ਠੀਕ ਹੈ ਗੱਲ, ਸ਼ੁਰੂ ਇੱਥੋਂ ਕਰਦੀ ਆ ਵੱਛੀ ਤੋਂ।
ਹਾਂਜੀ ਹਾਂ ਵੀਰੇ, ਹਾਂਜੀ ਹਾਂ ਵੀਰੇ, ਤੋਂ ਸ਼ੁਰੂ ਕਰ ਦੋ ਵੀਰੇ।
ਲੈ ਗਰੀ ਥਣ ਲੇਵੇ ਦੀ ਮਾਰਦੇ ਪਹਿਲਾਂ ਤਾਂ ਕੈਮਰਾ, ਜਿੱਦਾਂ ਦਾ ਅੱਗੇ ਮੌਸਮ ਆ ਰਿਹਾ ਉਦਾਂ ਦੇ ਮੌਸਮ 'ਚ ਚੱਲਣ ਵਾਲੀ ਵੱਛੀ ਦਿਖਾ ਦਾਂਗੇ। ਇਹ ਸਮਝ ਲਓ ਵੀ ਯਾਰ ਇੱਕ ਮੱਝ ਨੂੰ ਟੱਕਰ ਦੇਊਗੀ ਬਾਈ, ਹਨਾ?
ਹਾਂਜੀ ਹਾਂ, ਬਹੁਤ ਠੰਡੀ ਹੈ ਵੀਰੇ, ਐਂ ਵੀ ਨਹੀਂ ਹੈਗਾ ਚਾਹੇ ਬਾਲੀ ਠੰਡੀ ਹੈ ਵੀਰੇ, ਆਪਾਂ ਐਵੇਂ ਕਰੀਏ ਰਾਣੀ ਗਾਂ ਵੀਰੇ ਯਾਰ ਇੱਕ ਤਰ੍ਹਾਂ ਦੀ।
ਸੱਸ ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਗਈ, ਉਹ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ। ਆ ਤੋਰ ਖੋਲ ਕੇ ਬਾਈ, ਚਵਾਈ ਦੀ ਕਿਵੇਂ ਆ?
ਤੋਰ ਚਵਾਈ ਦੀ ਵੀਰੇ ਇੱਕ ਨੰਬਰ ਜਮਾ ਓਟ ਤੇ ਵੀਰੇ, ਆਪਣੀ ਥਣਾ ਦੀ ਓਟ ਹੋਊ ਵੀਰੇ, ਭਾਰ ਬੋਝ ਦੀ ਗਾਰੰਟੀ ਹੋਊ ਆਪਣੀ।
ਥਣਾ ਥੁਣਾ ਦੀ ਓਟ ਦੇ ਦਾਂਗੇ। ਠੀਕ ਆ ਗੱਲ।
ਹਾਂ, ਜਿੰਨੇ ਵੀ ਨਗ ਹੋਣਗੇ ਵੀਰੇ, ਇੱਕ ਹਫਤਾ ਪੱਕੀ ਪਿਆ ਬੈਠਦਾ ਹਜੇ ਪੂਰਾ।
ਕਿੰਨੇ ਕਿੰਨੇ ਕੁ ਦਿਨ ਕੱਢੂਗੀ? ਇੱਕ ਹਫਤਾ।
ਹਾਂਜੀ ਹਾਂਜੀ ਵੀਰੇ, ਪੂਰੇ
ਠੀਕ ਹੈ ਗੱਲ। ਤੇ ਥਣ ਲੇਵਾ ਕਰਾਣੀ ਕਰੀ ਚੈੱਕ, ਇੱਕ ਹਫਤਾ ਬਾਈ ਕਹਿੰਦਾ ਪੈਂਡਿੰਗ ਆ। ਜਿਹੜੇ ਹਿਸਾਬ ਨਾਲ ਬਲ ਢਿੱਲਾ ਥੱਲੇ, ਇਹ ਮੰਨ ਲਓ ਵੀ ਪੰਡ ਲੇਵੇ ਦੀ ਲਾ ਦੂ ਬਾਈ, ਹਨਾ?
ਪੰਡ ਜੀ, ਪੰਡ ਪੰਡ ਵੀਰੇ, ਪੰਡ ਪੰਡ।
ਹਾਂ, ਪੰਡ ਲੇਵੇ ਦੀ ਲਾ ਦੂ। ਕਮਾਲ ਆ ਇੱਥੋਂ ਤੇ ਥਣ ਬਹੁਤ ਕਮਾਲ ਦਾ ਲੱਗਿਆ।
ਹਾਂਜੀ
ਇਹ ਮੰਨ ਲਓ ਯਾਰ ਹਰੇਕ ਹਰੇਕ ਸੱਜਣੇ ਚੋਲੂ, ਜਵਾਕ ਵੀ ਚੋਲੂਗਾ।
ਹਾਂਜੀ ਹਾਂ, ਆਹ ਥਾਂ ਲੱਗਦਾ ਨਹੀਂ ਵੀਰੇ ਯਾਰ। ਹਾਂਜੀ ਹਾਂ, ਦੋ ਲੱਖ ਵਾਲੀ ਮੈਂ ਇਹਨੂੰ ਮਾਤ ਪਾਊ ਵੀਰੇ ਯਾਰ ਬੈੜ,
ਗਰਲੈ ਹਾਂ, ਇਹਨੂੰ ਤੁਸੀਂ ਐਚ ਐਫ ਕ੍ਰਾਸ ਮੰਨ ਲਿਓ, ਗਰਲੈਂਡੋ ਟੱਚ ਮੰਨ ਲਿਓ, ਜਿਹੜੀ ਨਸਲ ਮਰਜ਼ੀ ਮੰਨ ਲਿਓ, ਪਰ ਇਹ ਮੰਨ ਲਿਓ ਵੀ ਤੁਸੀਂ ਦੁੱਧ ਇਹ ਮੱਝਾਂ ਵਰਗਾ ਦੇ ਦੂਗੀ ਤੇ ਮੌਸਮ ਹਰੇਕ ਮੌਸਮ 'ਚ ਝੱਲ ਲੂਗੀ ਇਹ, ਗਰਮੀ ਸਰਦੀ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ।
ਚਾਹੇ ਚਾਹੇ ਜਰਸੀ ਕੁਛ ਮਰਜ਼ੀ ਮੰਨ ਲਿਓ ਜੀ। ਹਾਂਜੀ ਹਾਂ
ਲੈ ਸੁਭਾਅ ਦੀ ਠੰਡੀ ਆਹ ਚੀਜ਼ ਆ ਗਰੀ, ਝੋਲਾ ਉਰੋਂ ਬਾਣਾ ਬੁਣਨਾ ਵੱਛੀ ਨੇ ਬਾਹਲੀ ਆ। ਇਹ ਇੱਥੋਂ ਕਰਾ ਦੀ ਚੈੱਕ।
ਵੀਰੇ, ਦੁੱਧ ਪਿਛਲੇ ਸੂਏ ਨੇ ਅਠਾਈ ਕਿਲੋ ਦਿੱਤਾ, ਆਪਾਂ ਪੱਚੀ ਕਿਲੋ ਦੀ ਓਟ ਤੇ ਦੇਵਾਂਗੇ।
ਠੀਕ ਆ ਗੱਲ।
ਹਾਂਜੀ ਹਾਂ ਵੀਰੇ, ਜਿਹੋ ਜੀ ਗਰਮੀ ਆਪਾਂ ਐਵੇਂ ਕਹਦੀਏ ਆਪਦਾ ਸਮਝ ਨਾਲ ਲੈਣੀ ਹੈ ਵੀਰੇ ਹਰੇਕ ਬੰਦੇ ਨੇ ਆਪ।
ਹਾਂ, ਤੇ ਦੁੱਧ ਵਾਲਾ, ਹਾਂ ਦੁੱਧ ਵਾਲਾ ਸੀਨ ਮੈਂ ਇੱਕ ਕਹਿਣਾ ਹੁੰਦਾ ਭਰਾਵਾਂ ਨੂੰ ਵੀ ਆਪਦੀ ਸਮਝ ਨਾਲ, ਹਨਾ, ਵੀ ਤੁਹਾਡੇ ਘਰੇ ਆ ਕੇ ਪੱਚੀ ਦੇ ਦੂ, ਬਾਰਾਂ ਦੇ ਦੂ, ਬਾਈ ਦੇ ਦੂ ਜਾਂ ਚਾਲੀ ਦੇ ਦੂ, ਹਨਾ, ਉਹ ਭਰਾਵਾਂ ਦੀ ਸਮਝ ਹੁੰਦੀ ਆ।
ਹਾਂਜੀ ਹਾਂ ਵੀਰੇ, ਆਪਾਂ ਕਿੰਨਾ ਲੈ ਸਕਦੇ ਆਂਗੇ। ਹਾਂਜੀ ਹਾਂਜੀ ਵੀਰੇ,
ਪਰ ਥੱਲਿਓਂ ਥਣ ਲੇਵੇ ਦੀ ਆ ਗਈ ਗਰੀ ਸਾਫ਼ ਬਿਲਕੁਲ।
ਕੱਚੀ ਬਹੁਤ ਪਈ ਹੈ ਵੀਰੇ ਬੈੜ, ਦੇਖ ਲੈ ਹਫਤਾ ਜੇ ਪੂਰਾ ਐ ਮੁੱਲ।
ਹਾਂ, ਇੱਕ ਹਫਤਾ ਬਾਈ ਕਹਿੰਦਾ ਪੈਂਡਿੰਗ ਆ ਤੇ ਸੁਭਾਅ ਦੀ ਬਹੁਤ ਠੰਡੀ ਆ ਨਾ।
ਆਹ ਥਣ ਵੀਰੇ ਲੱਗਦਾ ਨਹੀਂ ਕਿਸੇ ਬੈੜ ਨੂੰ ਵੀਰੇ,
ਆ ਇੱਥੋਂ ਦਿਖਾ ਕੇ ਰੀ, ਪਰਾਂ ਕਰੇ ਤੋਂ ਵੀ ਨਹੀਂ ਹੁੰਦੀ। ਹਫਤਾ ਕੱਢੂ, ਪੱਚੀ ਛੱਬੀ ਕਿਲੋ ਦਾ ਰਿਕਾਰਡ ਆ ਬਾਈ ਕਹਿੰਦਾ ਇਹਦਾ, ਫੈਟ ਮੱਝਾਂ ਦੇ ਬਰਾਬਰ ਹੀ ਕਰ ਦੂ, ਹਨਾ।
ਫੈਟ ਮੱਝਾਂ ਬਰਾਬਰ ਆਉਂਦੀ ਹੈ ਵੀਰੇ। ਹਾਂਜੀ ਹਾਂ ਵੀਰੇ, ਹਾਂਜੀ ਹਾਂ,
ਠੀਕ ਆ ਗੱਲ। ਆ ਜਾ ਉਰਲੇ ਬੰਨੇ, ਇਧਰੋਂ ਗਹਿਰੀ ਸਾਰੀ ਦਿਖਾ ਦੀ ਵੱਛੀ। ਇਹ ਇੱਥੋਂ ਮਾਰਦੀ ਕੈਮਰਾ ਫੇਸ ਤੋਂ ਲਾ ਕੇ ਇੱਥੋਂ ਕਰਾ ਦੀ, ਕੱਦ ਕਾਠ ਚੈੱਕ ਕਰਾ ਦੀ।
ਕੋਈ ਛੋਟੀ ਨਾ ਮੰਨ ਕੇ ਆਵੇ ਵੀਰੇ।
ਕੁਆਲਿਟੀ ਵਾਲੀ ਵੱਛੀ ਆ ਯਾਰ, ਮੱਝ ਵਰਗੀ ਗਾਂ ਦਿਖਾ ਦਾਂਗੇ, ਹਨਾ। ਕਿੰਨੇ ਪੈਸੇ ਤੇ ਜਮੀ?
ਹਾਂਜੀ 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 ਵੀਰੇ, ਜਮਾ ਮੁੱਲ ਕੁਛ ਮਰਜ਼ੀ ਕਰਾ ਲਓ ਵੀਰੇ, ਨੱਬੇ ਹਜ਼ਾਰ ਦੀ ਬੈੜ ਦੇ ਦਾਂਗੇ ਆਪਾਂ।
ਨੱਬੇ ਦੀ ਦੇ ਦਾਂਗੇ, ਛੋਟ ਛੂਟ ਕਰ ਦਿਆਂਗੇ ਜਾਂ।
ਹਾਂਜੀ, ਛੋੜ ਕਰ ਦਾਂਗੇ ਵੀਰੇ, ਬੰਦੇ ਨੂੰ ਮੋੜਦੇ ਨਹੀਂ ਜਿਹੜਾ ਫੋਨ ਲਾਊ ਵੀਰੇ ਪਹਿਲਾਂ, ਆਪਾਂ ਤੈਨੂੰ ਐਵੇਂ
ਠੀਕ ਹੈ ਗੱਲ। ਜੇ ਕਿਸੇ ਨੇ, ਠੀਕ ਹੈ ਗੱਲ, ਜੇ ਕਿਸੇ ਨੇ ਕਹਿ ਲਈਏ ਦੋਨੇ ਜਾਂ ਤਿੰਨੇ ਨਗ ਲੈਣੇ ਹੋਏ,
ਉਹਦਾ ਮਾਣ ਕਰ ਦਾਂਗੇ, ਪਹੁੰਚ ਫ੍ਰੀ ਕਰ ਦਾਂਗੇ ਵੀਰੇ।
ਠੀਕ ਹੈ ਗੱਲ, ਆ ਪਹੁੰਚ ਕਰ ਦਾਂਗੇ।
ਹਾਂਜੀ ਹਾਂ
ਬਾਈ ਕਹਿੰਦਾ ਕਿਸੇ ਨੇ ਦੋ ਜਾਂ ਤਿੰਨ ਪਸ਼ੂ ਇਕੱਠੇ ਲੈਣੇ ਹੋਏ, ਨੱਬੇ ਹਜ਼ਾਰ ਚੋਂ ਛੋਟ ਛੱਪਾ ਮਾਨ ਤਾਨ ਜਾਂ ਬਾਈ ਕਹਿੰਦਾ ਇਹਦਾ ਕਰ ਦਾਂਗੇ। ਤੇ ਹੁਣ ਗਹਿਰੀ ਆਹ ਵੱਛੀ ਤੇ ਕੈਮਰਾ ਮਾਰਦੇ, ਪਹਿਲਾਂ ਤਾਂ ਵੱਡੀ ਬੁੱਢੀ ਦਿਖਾ ਦੇ ਯਾਰ ਕਿੱਡੀ ਆ।
ਹਾਂਜੀ
ਇਹ ਬਾਈ ਨੇ ਇਹ ਦੱਸਿਆ ਮੈਨੂੰ ਦੰਦਾਂ 'ਚ ਬਾਈ ਕਹਿੰਦਾ ਖੀਰੀ ਆ ਇਹ।
ਵੀਰੇ, ਛੇ ਫੁੱਟ ਦੇ ਲਵੇ ਆ ਬੱਚੀ, ਦੰਦਾਂ 'ਚ ਖੀਰੀ ਹੈ ਵੀਰੇ, ਪੱਚੀ ਦਿਨ ਬਾਕੀ ਪਏ ਨੇ ਬੈਠ ਦੇ ਹਜੇ।
ਠੀਕ ਆ। ਤੇ ਥਣ ਥੁਣ ਦਿਖਾ ਕਰੀ ਕੈਸਾ ਲੱਗਿਆ ਥੱਲੋਂ ਓਏ।
ਹਾਂਜੀ ਹਾਂ, ਬਾਕੀ ਠੰਡੀ ਦੇਖੋ ਵੀਰੇ।
ਆ ਸੁਭਾਅ ਦੀ ਇਹ ਵੀ ਠੰਡੀ ਆ ਨਾ। ਆ ਗਈ ਇਹ ਵੀ ਐਚ ਐਫ ਕ੍ਰਾਸ ਅੰਗ ਚ, ਕਿਉਂਕਿ ਜਿੱਦਾਂ ਦਾ ਅੱਗੇ ਮੌਸਮ ਆ ਰਿਹਾ, ਮੌਸਮ 'ਚ ਇਹੀ ਗਾਂ ਗਾਵਾਂ ਕਹਿ ਲਈਏ ਆਪਾਂ ਚੱਲਣਗੀਆਂ ਬਾਈ, ਹਨਾ।
ਹਾਂਜੀ ਹਾਂ ਵੀਰੇ, ਹਾਂ ਹਾਂਜੀ ਹਾਂ, ਐਚ ਐਫ ਆ ਗਈ। ਹਾਂਜੀ ਹਾਂ ਵੀਰੇ, ਇਹ ਚੀਜ਼ ਚੱਲਣ ਵਾਲੀ ਹੈ ਵੀਰੇ, ਆਪਾਂ ਐਵੇਂ ਕਹਦੀਏ ਦੁੱਧ ਵੀਰੇ ਪਹਿਲੇ ਨਹੀਂ ਵੱਛੀ ਦੇ ਦੂਗੀ, ਆਪਾਂ ਤੈਨੂੰ ਕਹਦੀ ਆਪਾਂ ਸਤਾਈ ਅਠਾਈ ਕਿਲੋ।
ਆ ਆ ਲੋ ਲੂ ਚ ਧੁੱਪ ਪਸ਼ੂਆਂ 'ਚ ਕਹਿ ਲਈਏ। ਤੋਰ ਖੋਲ ਕੇ।
ਹਾਂਜੀ ਹਾਂ।
ਆ ਗਈ ਐਚ ਐਫ ਕ੍ਰਾਸ 'ਚ ਤੇ ਦੰਦ ਜਿਹੜਾ ਸੱਜਣ ਆਊਗਾ ਚੈੱਕ ਬਾਈ ਕਹਿੰਦਾ ਉਹਨੂੰ ਕਰਾ ਦਾਂਗੇ, ਤਸੱਲੀ ਹਰੇਕ ਪੱਖ ਤੋਂ ਕਰਾਈ ਜਾਊ, ਕਿਉਂਕਿ ਕਈ ਵਾਰੀ ਭਰਾ ਕੋਈ ਯਕੀਨ ਨਹੀਂ ਮੰਨਦਾ ਵੀ ਯਾਰ ਐਡੇ ਐਡੇ ਕੱਦ ਕਾਠ 'ਚ ਹੈ ਨਾ, ਉਹ ਤਸੱਲੀ ਤੁਸੀਂ ਬਾਈ ਕੋਲ ਆ ਕੇ ਕਰ ਲਿਓ।
ਦੰਦਾਂ ਦੀ ਵੀਰੇ ਖੀਰੀ ਆ ਜਮਾ। ਹਾਂ, ਕੋਈ ਯਕੀਨ ਨਹੀਂ ਮੰਨਦਾ ਵੀਰੇ ਆ ਕੇ ਆਪਦਾ। ਹਾਂਜੀ ਹਾਂ।
ਆ ਗਈ ਕ੍ਰਾਸ ਅੰਗ 'ਚ, ਆ ਗਈ ਫੁੱਲ ਵੱਡੀ, ਇਹ ਮੰਨ ਲਓ ਵੀ
ਜਾਨ ਜੂਨ ਵੀਰੇ ਯਾਰ ਸਾਰੇ ਪੱਖੋਂ ਓਕੇ ਆ ਜਮਾ।
ਠੀਕ ਆ। ਤੇ ਮੰਨ ਲਓ ਵੀ ਇਹਦਾ ਰੰਗ ਐਚ ਐਫ ਵਾਲਾ ਆ ਗਿਆ, ਬਾਡੀ ਦਾ ਜਿਹੜਾ ਸਟਰਕਚਰ ਹੈ ਉਹ ਆ ਗਿਆ ਸੱਜਣੋ ਇਹਦਾ ਗਰਲੈਂਡੋ ਵਾਲਾ ਸਾਰੀ ਆ ਗਈ। ਬਾਈ ਕਹਿੰਦਾ ਖੀਰੀ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਨਾ, ਰੰਗ ਰੂਪ ਤਾਂ ਆ ਗਿਆ ਇਹਦਾ ਐਚ ਐਫ ਵਾਲਾ, ਪਰ ਜਿਹੜਾ ਢਾਂਚਾ ਬਾਡੀ ਸਟਰਕਚਰ ਹੈ, ਤੋਰਾ ਤੂਰਾ ਗੱਲ ਕਰ ਲਈਏ ਹਨਾ, ਤੇ ਆਰਡਰ ਦਾ ਡਿਜ਼ਾਈਨ ਗੱਲ ਕਰ ਲਈਏ ਵੀ ਜਿੱਦਾਂ ਦੀ ਸ਼ੇਪ ਜੀ ਬਣਾਉਂਦੀ ਆਉਂਦੀ ਹੈ ਨਾ, ਗਰਲੈਂਡੋ ਟੱਚ ਹੀ ਆ। ਤੇ ਸੁਭਾਅ ਦੀ ਆ ਗਈ ਠੰਡੀ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ। ਬਾਈ ਕਹਿੰਦਾ ਵੱਡੀ ਆ ਗਈ ਫੁੱਲ ਲੈ ਮਾਰੀ ਹੱਥ ਕੇਰਾਂ ਕਰਾ ਦੇ ਚੈੱਕ ਆ, ਸੁਭਾਅ ਕਰਾ ਦੇ।
ਲੈ ਵੀਰੇ,
ਅਗਲਾ ਕਹਿੰਦਾ ਕਰਾਓ ਸੰਗ ਦੇ ਵਿੱਚ ਗਰਮ ਗੁਰਮ ਨਾ ਹੋਵੇ ਹਨਾ, ਉਹ ਚੀਜ਼ ਨਹੀਂ ਹੈਗੀ ਗਰਮੀ ਗੁਰਮੀ ਵਾਲੀ ਕੋਈ ਵੀ।
ਲੈ ਵੀਰੇ, ਚਾਹੇ ਸਾਰਾ ਟੱਬਰ ਥੱਲੇ ਬੈਠੀ ਜਾਵੇ ਬਾਈ ਯਾਰ, ਆਪਾਂ ਤੈਨੂੰ ਐਵੇਂ ਕਹਦੀ ਯਾਰ।
ਠੀਕ ਹੈ ਗੱਲ। ਇਹਦੇ ਅੱਜ ਕੱਚੀ ਦੇ ਕਿੰਨੇ ਰੁਪਈਏ ਜਮੀ
ਇਹਦਾ ਵੀਰੇ ਜੇ ਕੋਈ ਵੇਚਣ ਵਾਲਾ ਬੰਦਾ ਲੈਂਦਾ, ਮੈਂ ਕਹਿੰਦਾ ਫੋਨ ਤੇ ਕਰ ਲਾਂਗੇ ਯਾਰ, ਕਈ ਵਾਰ ਬੰਦਾ ਤਿਆਰ ਕਰਨ ਵਾਲਾ ਹੁੰਦਾ।
ਹੈ? ਠੀਕ ਹੈ ਗੱਲ। ਆ ਬਾਹਲੇ ਤਾਂ ਨਹੀਂ ਮੰਗਦਾ ਫੋਨ ਤੇ, ਆ ਕਿਤੇ ਫੋਨ ਤੇ ਕਹਿ ਕੇ ਮੈਂ ਡੇਢ ਡੇਢ ਦੋ ਲੱਖ ਮੰਗ ਲਏ।
ਹਾਂਜੀ, ਨਾ ਨਾ, ਬਾਹਲੇ ਨਹੀਂ ਮੰਗਦੇ ਵੀਰੇ ਆਪਾਂ ਤੈਨੂੰ। ਨਾ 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 ਨਾ, ਉਹ ਗੱਲ ਨਹੀਂ ਹੋਗੀ ਵੀਰੇ।
ਠੀਕ ਹੈ ਗੱਲ,
ਬਾਕੀ ਆਹ ਦੇਖ ਲਓ, ਤੁਹਾਨੂੰ ਖੀਰੀ ਵੀ ਚੈੱਕ ਚੈੱਕ ਕਰਾਈ ਦਿੰਨੇ ਆ।
ਠੀਕ ਹੈ ਗੱਲ। ਆ ਲੈ ਔਰਲੇ ਬੰਨੇ ਜੇ ਮਤਲਬ ਪਟਾਉਂਦੀ ਆ ਦੰਦ ਦਾ ਕਰਾ ਦੇ ਚੈੱਕ, ਇਹ ਇੱਥੋਂ ਕਰਾ ਦੇ ਗਰੀ ਚੈੱਕ ਓਏ।
ਲੈ ਵੀਰੇ।
ਆ ਪਿਓਰ ਖੀਰੀ ਆ ਗਈ, ਪਹਿਲਾਂ ਮੈਨੂੰ ਵੀ ਲੱਗਿਆ ਸੀ ਵੀ ਹੋ ਸਕਦਾ ਦੰਦਾਂ 'ਚ ਹੀ ਹੋਵੇ ਨਾ, ਪਿਓਰ ਖੀਰੀ ਆ ਗਈ ਬਈ, ਕੱਦ ਆ ਗਿਆ ਫੁੱਲ।
ਹਾਂਜੀ ਹਾਂ, ਨਾ ਨਾ, ਪਿਓਰ ਖੀਰੀ ਆ ਵੀਰੇ ਜਮਾ।
ਇਹ ਆ ਗਈ ਦੋ ਨੰਬਰ ਤੇ।
ਬਾਕੀ ਕੱਦ ਦਾ ਆਈਡੀਆ ਲਾ ਲਓ ਵੀਰੇ ਯਾਰ, ਕਿੱਥੇ ਪਈ ਆ ਬਸ।
ਇਹ ਬਾਈ ਕਹਿੰਦਾ ਆਪਾਂ ਕਰ ਲਾਂਗੇ ਫੋਨ ਤੇ ਕਰ ਲਾਂਗੇ ਮੁੱਲ ਇਹਦਾ, ਪਰ ਮੁੱਲ ਜਾਇਜ਼ ਜਿਹਾ ਹੋਊਗਾ, ਸਾਂਭ ਸੂਮ ਵਾਲੇ ਛੱਡ ਦੂਗਾ ਬਾਈ ਜੇ ਕਿਸੇ ਨੇ ਅੱਜੇ ਲੈਣੀ ਆ ਕੱਚੀ ਦੇ ਹਿਸਾਬ ਨਾਲ।
ਜਾਇਜ਼ ਮੁੱਲ ਹੋਊ ਵੀਰੇ ਯਾਰ। ਹਾਂਜੀ ਹਾਂ, ਹਾਂਜੀ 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 ਵੀਰੇ।
ਤੇ ਹੁਣ ਮਾਰਦੇ ਗਰੀ ਮੱਝ ਤੇ ਕੈਮਰਾ, ਤੋਰ ਬਾਈ ਖੋਲ ਕੇ। ਇਹ ਕਿੰਨੇ ਮਹੀਨੇ ਦੀ ਗੱਭਣ ਬਾਈ?
ਇਹ ਵੀਰੇ ਸੱਤ ਮਹੀਨਿਆਂ ਦੀ ਗੱਭਣ ਆ ਵੀਰੇ।
ਸੱਤ ਦੀ ਚੈੱਕ ਪਾਸ ਆ ਪੂਰਿਆਂ ਦੀ,
ਹਾਂਜੀ ਹਾਂ ਵੀਰੇ, ਸੱਤ ਮਹੀਨੇ ਜਮਾ ਚੈੱਕ ਪਾਸ ਆ ਵੀਰੇ।
ਦੁੱਧੋਂ ਡਰਾਈ ਆ।
ਦੁੱਧੋਂ ਡਰਾਈ ਆ ਵੀਰੇ, ਦੁੱਧ ਹੈਗਾ ਸੀ ਕਿਲੋ ਕੇ ਯਾਰ, ਆਪਣੇ ਕੋਲ ਆ ਕੇ ਫਿਰ ਉੱਪਰਾ ਕਰ ਜਾਂਦਾ ਕੁਛ ਡੰਗਰ।
ਠੀਕ ਹੈ ਗੱਲ।
ਹਾਂਜੀ ਹਾਂ।
ਹਾਂ ਦੁੱਧੋਂ ਬਾਈ ਕਹਿੰਦਾ ਆ ਡਰਾਈ ਆ, ਇਹ ਮੰਨ ਲਿਓ ਤੁਸੀਂ।
ਥਣਾਂ ਦੀ ਤੇ ਭਾਰ ਬੋਝ ਦੀ ਵੀਰੇ ਆਪਣੀ ਗਰੰਟੀ ਆ।
ਠੀਕ ਹੈ ਗੱਲ।
ਹਾਂਜੀ ਹਾਂ,
ਤੇ ਬੋਡੀ ਸਟਰਕਚਰ ਝੋਟੀਆਂ ਨਾਲ ਦੀ ਰੱਖਦੀ ਆ ਨਾ।
ਹਾਂਜੀ ਹਾਂ ਵੀਰੇ, ਬਣਨ ਵਾਲੀ ਚੀਜ਼ ਹੈ ਵੀਰੇ ਗਾਹਾਂ ਨੂੰ।
ਕਿੰਨਾ ਕੁ ਦੁੱਧ ਪਾਇਆ ਜਾਵਾਂ ਜੈਨੂਅਨ ਜਿਹਾ?
ਵੀਰੇ ਤੇਰਾਂ ਕੁ ਕਿਲੋ ਦੁੱਧ ਦਿੱਤਾ ਨੇ।
ਤੇਰਾਂ ਕਿਲੋ।
ਹਾਂਜੀ ਹਾਂ।
ਠੀਕ ਹੈ ਗੱਲ। ਇਹ ਔਰਲੇ ਬੰਨੇ ਦੁੱਧ ਬਾਈ ਕਹਿੰਦਾ ਤੇਰਾਂ ਕਿਲੋ ਪਾਇਆ, ਸੱਤ ਮਹੀਨਿਆਂ ਦੀ ਗੱਭਣ ਆ ਗਈ ਪੂਰਿਆਂ ਦੀ ਜੇ ਗੱਲ ਕਰ ਲਈਏ। ਤੇ ਦੁੱਧ ਬਾਈ ਕਹਿੰਦਾ ਇਸ ਟਾਈਮ ਇਹਦੇ ਕੋਲ ਆਪਾਂ ਗੱਲ ਕਰ ਲਈਏ ਡਰਾਈ ਹੋ ਗਈ, ਕਿਉਂਕਿ ਕਿਲੋ ਖੰਡ ਦੁੱਧ ਤੇ ਉੱਪਰਾ ਮਨਾਇਆ ਨਾ ਪਸ਼ੂ ਕਈ ਵਾਰੀ। ਤੇ ਬਾਕੀ ਬਾਡੀ ਤੋਂ ਦੇਖ ਕੇ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਯਾਰ ਮੱਝਾਂ 'ਚ ਪੈਂਦੀ ਆ, ਇਹ ਲੱਗੂ ਜਿਵੇਂ ਪਹਿਲਾ ਦੂਜਾ ਸੂਆ ਝੋਟੀ ਹੁੰਦੀ ਆ ਬਾਡੀ ਬਣਤਰ ਤੋਂ। ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਆ ਗਿਆ, ਰੱਖਦੀ ਗੋਲ ਹੈ। ਇਧਰਲੇ ਸਿੰਗਾਂ ਦਾ ਪੋਪਲਾ ਲੱਥਾ ਇਹਦਾ।
ਹਾਂ ਵੀਰੇ, ਪੋਪਲਾ ਲੱਥਿਆ ਹੋਇਆ, ਆਪਾਂ ਦੱਸ ਕੇ ਦੇਵਾਂਗੇ ਵੀਰੇ, ਲੱਗਿਆ ਹੋਇਆ ਜਿਹੜੀ ਚੀਜ਼ ਆਪਾਂ ਹੈਗੀ ਆ ਨਾ।
ਠੀਕ ਹੈ ਗੱਲ। ਇਹ ਆ ਤੀ ਗਰੀ ਉਰਲੇ ਬੰਨੇ ਵਾਲਾ, ਇਹ ਬਾਈ ਕਹਿੰਦਾ ਲੱਗੀ ਹੋਈ ਆ, ਇਹਦੇ ਟੋਪੀ ਲੱਗੀ ਵੀ ਆ।
ਹਾਂਜੀ ਹਾਂ। ਹਾਂ, ਪਰ ਕੋਈ ਲੈਣ ਵਾਲੀ ਗੱਲ ਹੈ ਨਹੀਂਗੀ, ਆਪਾਂ ਐਵੇਂ ਕਹਿ ਦਈਏ, ਲੱਗੀ ਹੋਈ ਪੂਰੇ ਵਧੀਆ ਕਾਰੀਗਰ ਤੋਂ ਹੋਈ ਹੈ ਵੀਰੇ।
ਠੀਕ ਹੈ ਗੱਲ। ਹਾਂ ਉਹ ਉਹ ਬਾਈ ਕਹਿੰਦਾ ਫਿਕਸ ਕਰੀ ਹੋਈ ਆ, ਪਰ ਉਦਾਂ ਲਿਆ ਹੋਇਆ ਇਹਦਾ ਹਨਾ।
ਹਾਂਜੀ ਹਾਂ, ਹਾਂਜੀ ਹਾਂ ਵੀਰੇ, ਆਪਾਂ ਦੱਸ ਕੇ ਦੇਵਾਂਗੇ, ਕੱਲ ਨੂੰ ਯਾਰ ਆਪਣੇ ਤੈਨੂੰ ਵੀ ਫੋਨ ਕਰੂ।
ਕਈ ਵਾਰ ਆਪਾਂ ਕਹੇ ਕਹੀ ਦਈਏ ਕਿਸੇ ਭਰਾ ਦੇ ਘਰੇ ਜਾ ਕੇ ਲੈ ਜੇ ਕਿਤੇ, ਨਾਲੇ ਆਪਾਂ ਨੂੰ ਗਾਲਾਂ ਦੇਈ ਜਾਵੇ ਮਗਰੋਂ।
ਹਾਂਜੀ ਹਾਂ, ਲੈ ਜੇ ਆਪਾਂ ਨੂੰ ਲਾਂਭਾ ਹੋਊਗਾ ਹਨਾ। ਨਾ ਨਾ ਨਾ, ਆਪਾਂ ਉਹ ਗੱਲ ਕਰਦੀ ਨਹੀਂ ਬਾਈ ਯਾਰ।
ਠੀਕ ਹੈ ਗੱਲ।
ਹਾਂਜੀ ਵੀਰੇ, ਇਹ ਦੇਣ ਲੈਣੀ ਜਮਾ ਯਾਰ ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਪੈਸੇ ਇਹਦੇ ਜਮੀ? ਹਾਂਜੀ ਪਚੱਤਰ ਦੀ ਦੇ ਦਾਂਗੇ, ਸੱਤ ਮਹੀਨੇ ਦੀ ਗੱਭਣ ਚੈੱਕ ਪਾ, ਥਣਾਂ ਦੀ ਗਰੰਟੀ।
ਹਾਂਜੀ ਹਾਂ, ਸੱਤ ਦੀ ਗੱਭਣ, ਚੈੱਕ ਪਾਸ, ਭਾਰ ਦੀ ਗਾਰੰਟੀ ਆਪਣੀ, ਥਣਾਂ ਦੀ ਗਾਰੰਟੀ ਆ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਹਾਂਜੀ ਹਾਂ। ਨੰਬਰ ਵੀਰੇ ਆਪਣਾ ਬਿਆਸੀ ਛੇ ਸੌ ਉਣੰਜਾ ਬਾਰਾਂ ਨੌ ਸੌ,
ਬਿਆਸੀ ਛੇ ਸੌ ਉਣੰਜਾ ਬਾਰਾਂ ਨੌ ਸੌ, ਪਿੰਡ ਮੰਡੇਰ ਖੁਰਦ,
ਬਾਰਾਂ ਨੌ ਸੌ। ਹਾਂਜੀ ਹਾਂ, ਪਿੰਡ ਮੰਡੇਰ ਖੁਰਦ, ਜਮਾ ਦਾਣਾ ਮੰਡੀ ਦੇ ਸਾਹਮਣੇ ਘਰ ਆ ਵੀਰੇ ਆਪਣਾ।
ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਬਾਈ ਦੀ ਕੋਠੀ ਆ ਗਈ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।